ਉਹ ਨਹੀਂ ਨਹੀਂ ਭਰਾ, ਕੋਈ ਗੱਲ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ। ਵਾਹਿਗੁਰੂ, ਸ਼ੁਕਰ ਹੈ ਰੱਬ ਦਾ। ਭਰਾ ਹਾਂ। ਹੋਰ ਠੀਕ ਠਾਕ ਵੀਰੇ? ਹਾਂਜੀ, ਅੱਗੇ ਚੱਲ ਜਾ, ਅੱਗੇ ਚੱਲ ਜਾ ਨਾ, ਅੱਗੇ ਚੱਲ ਜਾ ਤੂੰ।
ਉਹ ਤਾਂ ਰੋਣ ਡਿਆ। ਗੋਰੀ ਤੇ ਤੇਰਾ ਰੋਣ ਡਿਆ ਉਦਣ ਦਾ ਹੀ। ਹਾਂ, ਤੇ ਹੋਰ ਮਾਂ ਤੇ ਮਾਂ ਹੀ ਆ, ਮਾਂ ਮੁੰਡਾ ਤੇ ਉਦਣ ਦਾ
ਕੋਈ ਨਹੀਂ ਭਰਾ, ਰੋਣਾ ਹੁਣ ਤੇ ਮੰਮੀ ਆ ਗਈ ਤੇਰੀ।
ਅੱਧਾ ਹੋ ਗਿਆ ਭਾਜੀ ਉਦਣ ਦਾ।
ਹਾਂਜੀ।
ਅੱਧਾ ਹੋ ਗਿਆ ਮੁੰਡਾ।
ਸਿਹਤ ਹੀ ਇਹਦੀ।
ਕੋਈ ਨਹੀਂ, ਰੋਣਾ ਮੇਰਾ ਭਰਾ, ਵੇਖ ਮਾਤਾ ਤੇਰੀ ਮਿਲ ਗਈ ਮੈਨੂੰ,
ਹਾਂ।
ਸ਼ੁਕਰ ਆ।
ਭਾਵੇਂ ਮਾਂ ਪਿਓ ਮਾੜਾ ਹੋਵੇ, ਭਾਵੇਂ ਚੰਗਾ ਹੋਵੇ, ਮਾਂ ਪਿਓ ਤੇ ਮਾਂ ਪਿਓ ਹੀ ਆ।
ਮਾਤਾ ਮਾਵਾਂ ਮਾਵਾਂ ਹੀ ਹੁੰਦੀਆਂ।
ਬੜੀ ਮਿਹਨਤ ਕੀਤੀ, ਬੜੀ ਇਹਨੇ ਬਹੁਤ ਜ਼ਿਆਦਾ ਦਿਨ ਰਾਤ।
ਮਾਵਾਂ ਮਾਵਾਂ ਹੀ ਆ। ਇਹਨੇ ਜ਼ਿਆਦੀ ਲਾਈ ਸੀ ਸਭ ਤੋਂ ਜ਼ਿਆਦਾ ਇਹ ਮੁੰਡੇ ਨੇ, ਕੁਵਾਰਾ ਅਜੇ ਨਾਲੇ।
ਵਾਹਿਗੁਰੂ।
ਰੋਟੀ ਨਹੀਂ ਖਾਂਦਾ ਰਿਹਾ, ਦਿਨ ਰਾਤ ਲੱਭਣਾ।
ਹਾਂ, ਚਲੋ ਮਾਵਾਂ ਦਾ ਇਹ 'ਚ ਕਿਹੜੀ ਗੱਲ।
ਪਹਿਲਾਂ ਮਾਤਾ ਮਾਤਾ ਵੇਲਾ ਤੂੰ ਛੱਡ ਕੇ ਚਲੀ ਗਈ, ਕਿੰਨਾ ਰੋਣ ਡਿਆ ਤੈਨੂੰ।
ਆਹੋ।
ਬਸ ਕਰ ਬਸ, ਮਿਲ ਗਈ ਨਾ।
ਵਾਹਿਗੁਰੂ।
ਆਹੋ, ਵਿਚਾਰਾ ਉਦਣ ਦਾ।
ਉਹ ਨਹੀਂ ਨਹੀਂ ਭਰਾ, ਕੋਈ ਗੱਲ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ। ਵਾਹਿਗੁਰੂ, ਸ਼ੁਕਰ ਹੈ ਰੱਬ ਦਾ। ਤੇ ਕੰਮ ਕਰਨ ਨੂੰ ਵੀ ਨਹੀਂ ਭੈਣੇ ਜੀ ਕਰਦਾ ਉਦੋਂ ਜਦੋਂ ਮਾਂ ਨਾ ਹੋਵੇ ਤੇ।
ਹਾਂ, ਨਹੀਂ ਨਹੀਂ ਹੁੰਦਾ ਆ।
ਕੰਮ ਕਰਨਾ ਤੇ ਹੈ।
ਹੈ ਕੌਣ ਹੈ ਮਾਤਾ?
ਉਹਦੇ ਵਾਂਗੂ, ਗੋਰੀ ਵਾਂਗੂ ਉਹ ਮੁੰਡਾ ਸੀ।
ਹਾਂ।
ਕਿੱਥੇ?
ਉਹ ਆਪ ਸਭ ਚਾਹ ਚੂਹ ਦਿੰਦੇ ਰਹੇ।
ਕਿੱਥੇ ਮਾਤਾ?
ਗੋਰੀ ਵਾਂਗੂ।
ਕਿੱਥੇ?
ਕਿੱਥੇ?
ਉੱਥੇ।
ਗੁਰਦਾਰੇ?
ਹਾਂ। ਉਹ ਆਪਣੇ ਹੀ ਉੱਥੇ ਕਿ।
ਅੱਛਾ।
ਇਹ ਮਾਤਾ ਕੌਣ ਆ?
ਉਹਦੇ ਨਿੱਕੀ ਜਿਹੀ ਕੁੜੀ ਵੀ ਸੀ।
ਇਹ ਕੌਣ ਆ ਮੰਮੀ? ਆ ਕੌਣ?
ਗੋਰੀ ਹੈ।
ਮੁੰਡਾ?
ਉਹਨੂੰ ਪਤਾ ਤੇ ਦੱਸ ਲੈ ਤੇ ਹੋਰ।
ਇਹਦੇ ਵਾਂਗੂ, ਗੋਰੀ ਵਾਂਗੂ।
ਵਾਹਿਗੁਰੂ।
ਅੱਛਾ, ਚੱਲ ਮੈਨੂੰ ਮੈਂ ਤੇ ਜੇ ਆਈ ਤੇ ਮੈਨੂੰ ਉਹ ਕਹਿੰਦੀ ਚਾਚੀ ਆ ਗਈ, ਪੰਮੀ ਚਾਚੀ।
ਇਹਦੇ ਤਾਂ ਭਰਾ ਬੜਾ ਸਰੀਰ ਸਿਹਤ ਬਹੁਤ ਹੀ ਇਹ ਆ ਦੇਣਾ ਜੀ, ਇਹ ਥਾਂ ਨੂੰ ਚੜ ਗਿਆ।
ਬਹੁਤ ਜ਼ਿਆਦਾ ਬਣਾਈ ਇਹਨੇ ਤੇ। ਬਿਮਾਰ ਵੀ ਬੜਾ ਰਿਹਾ।
ਗੱਲ ਮਾਤਾ ਇਹ ਹੁੰਦੀ ਹੈ ਨਾ, ਇੱਕ ਤੇ ਜੀ ਘਰੋਂ ਚਲ ਜੇ, ਉਹਦਾ ਤੇ ਬੰਦੇ ਨੂੰ ਹੁੰਦਾ ਵਾ ਕਿ ਉਹਦੀ ਡੈਥ ਹੋ ਗਈ ਆ ਹਨਾ, ਬੰਦਾ
ਹਾਂ, ਤੇ ਉਹ ਹੀ ਨਾ।
ਹਾਂਜੀ।
ਹਾਂ, ਉਹਦਾ ਸਬਰ ਹੋ ਜਾਂਦਾ।
ਧਰਵਾਸ ਜਾਂਦਾ ਹਨਾ, ਉਹਦਾ ਸਬਰ ਹੋ ਜਾਂਦਾ। ਜਿਹੜਾ ਬੰਦਾ ਏਦਾਂ ਹੀ ਚੱਲ ਜੇ, ਉਹਦਾ ਪਤਾ ਨਹੀਂ ਲੱਗਦਾ।
ਉਹਦੀ ਵੀ ਡੈਥ ਹੋਈ ਹੈ।
ਇੱਕ ਨਾ ਉਹਦਾ ਨਾ ਹੇਰਵਾ ਬੜਾ ਹੁੰਦਾ ਵਾ, ਪਤਾ ਨਹੀਂ ਕੀ ਕਰਨ ਡਿਆ ਹੋਊਗਾ, ਕਿੱਥੇ ਹੋਊਗਾ।
ਰਾਣੀ ਦੀ ਹੋਈ ਹੈ।
ਹਾਂ,
ਠੀਕ ਹੈ ਜੀ।
ਮਾਮਾ ਪੂਰਾ ਹੋਇਆ ਹੀ।
ਇਹਦਾ ਹੁਣ ਇਹਦੇ ਵੀਰ ਦੇ ਦਿਮਾਗ 'ਚ ਇੱਕੋ ਗੱਲ ਆਉਂਦੀ ਨਹੀਂ, ਮੇਰੀ ਮੰਮੀ ਪਤਾ ਨਹੀਂ ਕਿੱਥੇ ਹੋਣੀ ਆ, ਪਤਾ ਨਹੀਂ ਕੀ ਕਰਦੀ ਹੋਣੀ ਆ, ਹੈਗੀ ਵੀ ਆ ਕਿ ਨਹੀਂ ਵੀ ਹੈਗੀ।
ਚਲੇ ਗਈ ਆ ਹੋਰ ਉਹ ਹੀ ਤੇ ਠੰਡ ਹੋ ਗਈ ਆ, ਪਤਾ ਨੀ ਕਿੱਥੇ ਵਿਚਾਰੀ ਕਿੱਥੇ ਚਲੇ ਗਈ, ਕਿੱਥੇ ਨਹੀਂ ਆ।
ਹਾਂ।
ਇਹ ਬਸ ਇਹੋ ਗੱਲ ਆਨੰਦ ਹੀ, ਹਾਏ ਕਿ ਅੱਗੇ ਹੱਥ ਨਾ ਡਾਉਂਦੀ ਹੋਵੇ, ਕਿਸੇ ਅੱਗੇ ਹੱਥ ਨਾ ਡਾਉਂਦੀ, ਕਿਸੇ ਕੋ ਮੰਗਦੀ ਨਾ ਹੋਵੇ।
ਉਹ ਤੇ ਕੀ ਪਤਾ ਕਿਸੇ ਦਾ ਵਿਚਾਰੀ ਕਿਤੇ ਕੰਮ ਹੀ ਕਰਦੀ ਹੋਣੀ ਆ ਵੀ ਜਿਹੜੀ ਚਲੇ ਗਈ ਆ।
ਹਾਂ ਭੈਣੇ, ਇਹ ਸ਼ੁਕਰ ਆ ਕਿ ਇਹ ਕਿਸੇ ਉਹੋ ਜਿਹੇ ਬੰਦੇ ਦੇ ਹੱਥ ਨਹੀਂ ਆਈ, ਨਹੀਂ ਤੇ ਗੁੱਜਰਾਂ ਦੇ
ਹਾਂਜੀ।
ਇਹ ਗੋਏ ਇਹੋ ਅਸੀਂ ਕਿੰਨੇ ਤੇ।
ਹੱਥ 'ਚ ਆ ਜੇ, ਗੁੱਜਰਾਂ ਦੇ ਹੱਥ 'ਚ ਆ ਜੇ ਜਾਂ ਕਿ ਉਹੋ ਜਿਹੇ ਮਤਲਬ ਕਲਯੁਗੀ ਬੰਦੇ ਦੇ ਹੱਥ 'ਚ ਆ ਜੇ ਨਾ, ਉਹ ਕੁਝ ਵੀ ਕਰ ਸਕਦਾ ਸੀਗਾ। ਠੀਕ ਹੈ ਜੀ। ਹੁਣ ਉਹਨਾਂ ਵੀਰਾਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਨੂੰ ਵੇਖਦਿਆਂ ਸਾਰੀ ਮੈਨੂੰ ਫੋਨ ਲਾਇਆ। 4-5 ਦਿਨ ਉਹਨਾਂ ਦੇ ਪਿੰਡ ਵੀ ਰਹੀ ਆ, ਠੀਕ ਹੈ ਜੀ। ਤੇ ਜਦੋਂ ਉਹਨੂੰ ਵੀਰ ਨੂੰ ਪਤਾ ਲੱਗਿਆ ਕਿ ਕਈਆਂ ਦਾ ਨਹੀਂ ਇੰਨਾ ਇੰਟਰਸਟ ਹੁੰਦਾ, ਆਪਣੇ ਨਾਲ ਹੀ ਮਤਲਬ ਹੁੰਦਾ ਦੁਨੀਆ ਨੂੰ, ਕੋਈ ਆ ਕਿਸੇ ਬਾਰੇ ਸੋਚਦਾ ਹੋਵੇ। 4-5 ਦਿਨ ਉਹਨਾਂ ਦੇ ਪਿੰਡ ਰਹੀ। ਜਦੋਂ ਉਸ ਵੀਰ ਪ੍ਰਗਟ ਸਿੰਘ, ਉਹਦਾ ਵੀਰ ਦਾ ਨਾਮ ਆ ਸਰਦਾਰ ਵੀਰ ਵਾ, ਜਦੋਂ ਉਹਨੇ ਵੇਖਿਆ ਮਾਤਾ ਨੂੰ, ਉਹਨੇ ਮੈਨੂੰ ਫੋਨ ਕੀਤਾ ਕਿ ਵੀਰੇ, ਹਾਂ ਕਾਰ ਤੇ ਬਿਠਾ ਕੇ ਲਿਆਏ ਮਾਤਾ ਨੂੰ।
ਉਹਨਾਂ ਕਾਰ ਵੀ ਲਈ। ਹਾਂ, ਮੈਨੂੰ ਨਹੀਂ।
ਉਹਨੇ ਮੈਨੂੰ ਫੋਨ ਲਾਇਆ ਕਿ ਵੀਰੇ ਏਦਾਂ ਕੋਈ ਮਾਤਾ ਵਾ, ਇਹ ਵੀਰੇ ਖੇਮਕਰਨ ਬਾਰਡਰ ਲਾਗੋਂ ਲੈ ਕੇ ਆਂਦੀ ਆ,
ਨਾਮ ਵਰ ਗਿਆ ਸੀ, ਨਾਮ ਵਰ ਗਿਆ ਸੀ ਭਾਈ।
ਆਹੋ, ਚਲੀ।
ਪੂਰੇ ਪਿੰਡ ਵਾ ਹੈ,
ਨਾਮ ਵਰ ਗਿਆ ਸੀ।
ਖੇਮਕਰਨ ਬਾਰਡਰ ਤੋਂ, ਇਹ ਪੂਰੇ ਪਿੰਡ
ਹਾਂ।
ਮੈਨੂੰ ਭਾਜੀ ਵੀ ਇਹੋ ਗੱਲ ਕਹਿੰਦੇ, ਕਹਿੰਦੇ ਅੱਜ ਕੱਲ੍ਹ ਕੋਈ ਸਮਾਂ ਨਹੀਂ ਹੈਗਾ, ਕੋਈ ਮਾੜਾ ਜਿਹਾ ਦਬਕਾ ਮਾਰ ਕੇ ਨਾ ਤੇ ਕੰਮ ਕਰਾ ਲੈਂਦਾ। ਭਾਈ ਨੇ ਮੈਨੂੰ ਇਹੋ ਗੱਲ ਆਖੀ ਤੇ ਇਹ ਵਿਚਾਰੀ ਹੈ ਭੋਲੀ ਤੇ ਇਹਨੂੰ ਗੱਲ ਨਹੀਂ ਹੁੰਦੀ, ਇਹਨੂੰ ਕਿਸੇ ਨੇ ਵਿਚਾਰੇ ਨੇ ਦਬਕਾ ਮਾਰਿਆ ਨਾ, ਉਸੇ ਵੇਲੇ ਕੰਮ ਤੇ ਲੱਗ ਜਾਂਦੇ ਆ।
ਕਰਾਉਂਦੇ। ਇਹ ਪਰਸੋਂ ਇਹਨੂੰ ਮੈਂ ਲੈ ਕੇ ਆਇਆ, ਰਾਤ ਹਨੇਰਾ ਹੋ ਗਿਆ ਸੀ ਕਾਫੀ ਨਾ, ਇਹ ਹੋਰ ਕੁਝ ਨਹੀਂ ਇਹਨੂੰ ਪਤਾ, ਬਸ ਇਹ ਗਮਟਾ ਇੱਕ ਮੀਰਾਕੋਟ ਦੱਸਦੀ ਸੀ, ਠੀਕ ਹੈ, ਬਬਲੀ ਘਰ ਦਾ ਨਾਂ ਦੱਸਦੀ ਤੁਹਾਡਾ। ਅੱਜ ਜ਼ਿਆਦਾ ਇਹਨੂੰ ਮੈਂ ਪੁੱਛਿਆ ਕਿਉਂਕਿ ਪਰਸੋਂ ਹਨੇਰੇ ਲੈ ਕੇ ਆਇਆ, ਬੜਾ ਚਿਰ ਬਾਹਰ ਬੈਠੀ ਰਹੀ।
ਹਾਂਜੀ।
ਆਪਣਾ ਆਸ਼ਰਮ ਆ ਨਾ ਉੱਥੇ, ਤੇ ਉਹ ਹੈਗਾ ਇਕੱਲਾ ਵੀਰਾਂ ਲਈ ਆ, ਠੀਕ ਹੈ ਜੀ। ਮੈਂ ਫਿਰ ਇੱਕ ਵੀਰ ਦੀ ਸਪੈਸ਼ਲ ਡਿਊਟੀ ਲਾਈ ਕਿ ਇਹਦੇ ਮਾਤਾ ਦੇ ਲਾਗੇ ਰਹੀ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਸਮਾਂ ਨਹੀਂ ਸਹੀ ਹੈਗਾ। ਚਲੋ ਜੇ ਘਰ ਨਾ ਲੱਭਦਾ ਮਾਤਾ ਦਾ, ਫਿਰ ਮੈਂ ਕਿਸੇ ਆਸ਼ਰਮ 'ਚ ਛੱਡ ਆਉਣਾ ਸੀ ਇਹਨੂੰ। ਚਲੋ ਸ਼ੁਕਰ ਹੈ। ਹੁਣ ਨਾ ਵੀਰੇ ਮੈਂ ਇੱਕ ਰਿਕੁਐਸਟ ਕਰਦਾ ਤੇਰੇ ਅੱਗੇ, ਪਹਿਲੇ ਤੇ ਗੱਲ ਆ ਕਿ ਮਾਤਾ ਨੂੰ ਇਹਦਾ ਹੇਰਵਾ ਨਾ ਕਰਿਓ, ਮਤਲਬ ਕਿ ਇਹਦੀ ਨਿਗਰਾਨੀ ਰੱਖਿਓ, ਪਰ ਫਿਰ ਵੀ ਮਤਲਬ 24 ਘੰਟੇ ਨਿਗਰਾਨੀ ਨਹੀਂ ਰੱਖੀ ਜਾਂਦੀ। ਇਹਦੇ ਹੱਥ ਤੇ ਨਾ ਇੱਥੇ ਮਾਤਾ ਦਾ ਨਾਂ, ਮਾਤਾ ਦਾ ਨਾਂ ਨਾ ਆਪਣਾ ਮਲੇਰਕੋਟਲਾ ਪਿੰਡ, ਕਿਹੜਾ ਪਿੰਡ ਆ?
ਪਰੇ ਹੋ ਜਾਓ।
ਮੀਰਾਕੋਟ।
ਮੀਰਾ।
ਮੀਰਾਕੋਟ ਲਿਖ ਕੇ ਪਿੰਡ ਮੀਰਾਕੋਟ, ਜ਼ਿਲ੍ਹਾ ਅੰਮ੍ਰਿਤਸਰ, ਠੀਕ ਹੈ, ਤੇ ਆਹ ਥੱਲੇ ਆਪਣਾ ਮੋਬਾਈਲ ਨੰਬਰ ਲਿਖ ਦਿਓ। ਬਾਈ ਚਾਂਸ ਰੱਬ ਨਾ ਕਰੇ, ਪਹਿਲਾਂ ਤੇ ਇਹੋ ਜਿਹੀ ਕੋਈ ਹੋਣੀ ਵਰਤੇ ਹੀ ਨਾ ਹਨਾ, ਪਰ ਜੇਕਰ ਕੋਈ ਚਲੇ ਵੀ ਜਾਂਦੀ ਹੈ ਤੇ ਇੱਥੋਂ ਹੱਥ ਤੋਂ ਐਡਰੈਸ ਪੜ੍ਹ ਕੇ ਤੇ ਕੋਈ ਵੀ ਬੰਦਾ ਤੁਹਾਨੂੰ ਫੋਨ ਲਾ ਸਕਦਾ। ਕਈ ਵੀ ਇੱਥੇ ਐਡਰੈਸ ਲਿਖਾ ਦਿੰਦੇ, ਇੱਥੇ ਲਿਖਾ ਦਿੰਦੇ, ਇੱਥੋਂ ਕੋਈ ਇੰਨਾ ਤਾਂ ਵੇਂਦਾ ਹੀ ਨਹੀਂ ਹੈ ਕੋਈ।
ਉਹ ਸਾਡੇ ਲਾਗੇ ਏਦਾਂ ਹੀ ਨਾ, ਉਹਨਾਂ ਨੇ ਇੱਥੇ ਪੂਰਾ ਲਿਖਿਆ ਸੀ।
ਹਾਂਜੀ
ਉਹ ਵੀ ਇੱਥੇ ਗਵਾਚ ਗਈ ਮਹੀਨੇ ਪਿੱਛੋਂ ਲੱਭੀ।
ਹਾਂਜੀ, ਤੇ ਇੱਥੇ ਲਿਖਿਆ ਹੋਵੇ ਨਾ, ਇੱਥੇ ਲਿਖਿਆ ਹੋਵੇ ਤਾਂ ਕੋਈ ਵੇਂਦਾ ਹੀ ਨਹੀਂ, ਕੋਈ ਜਨਾਨੀ ਵੇਖ ਕੇ ਕੋਈ ਹੱਥ ਹੀ ਨਹੀਂ ਪਾਉਂਦਾ। ਇੱਥੇ ਐਡਰੈਸ ਲਿਖਿਆ ਹੋਵੇ ਨਾ ਤੇ ਉਹ ਦੁਨੀਆ ਦੂਰੋਂ ਵੇਖ ਲੈਂਦੀ ਆ।
ਉਹਨਾਂ ਨੂੰ ਮੈਂ ਦੇਖ ਕੇ ਬੜੀ
ਠੀਕ ਨਹੀਂ, ਚੰਗਾ ਵੀਰੇ, ਅਸੀਂ ਚੱਲਦੇ ਹੁਣ।
ਕੱਲ ਸੁਣ ਉਹਦੇ ਆਪ ਕਰ।
ਹਾਂ ਲੈ ਲਾ, ਅੱਗੇ ਠੰਡਾ ਠੰਡਾ ਪੀਤਾ ਵਾ, ਭੈਣ ਨੇ ਛਕਾਇਆ। ਇਹ ਤੇ ਭੈਣ ਮੇਰੇ ਲਾਗੋਂ ਦੀ ਨਿਕਲ ਆਈ ਆ। ਇਹਦੇ ਪਿੰਡ ਮੇਰੀ ਭੂਆ ਵਾ ਕਿ ਕੈਰੋਂ, ਇੱਥੇ ਇਹ ਜਿਹੜਾ ਆਪਾਂ ਵਿਆਹ ਕਰਦੇ ਆ ਨਾ ਭੈਣਾਂ ਦੇ, ਇਹ ਕੈਰੋਂ ਤੋਂ ਮੈਂ ਕੁੜੀਆਂ ਤਿਆਰ ਕਰਾਉਣਾ।
ਕਰਨਾ ਪਾਰਲਰ ਤੋਂ ਤਿਆਰ।
ਕੈਰੋਂ ਮੇਰੀ ਪਿੰਡ ਦੀ ਕੁੜੀ ਵਿਆਹੀ ਆ ਉੱਥੇ ਸੱਚੀਆਂ ਮਾਈਆਂ ਲਾਗੇ।
ਇਹਨੂੰ ਨਾ ਦਵਾਈ ਦੂਈ ਖਵਾ ਕੇ ਤੇ ਬੰਦਾ ਘਰੇ ਰੱਖੇ ਭਾਜੀ, ਜ਼ਿਆਦਾ ਮਤਲਬ ਘੁੰਮਦੀ ਰਹਿੰਦੀ ਤੇ ਇਹਨਾਂ ਦੇ ਦਿਮਾਗ 'ਚ ਇਹ ਕਿਤੇ ਨਹੀਂ ਜਾਂਦੀ ਹੋਰ, ਇਹ ਰਹਿੰਦੀ ਇੰਨੇ ਕੁ ਏਰੀਏ 'ਚ।
ਹਾਂਜੀ ਹਾਂਜੀ
ਪਤਾ ਹੀ ਨਹੀਂ ਲੱਗਾ ਉਦਣ ਕਿ ਕਿਹੜੇ ਵੇਲੇ
ਹਾਂਜੀ।
ਇਹੋ ਤੇ ਘਰੋਂ ਤੇ ਏਦਾਂ ਹੀ ਗਈ ਆ, ਜਿਹੜੇ
ਪਰ ਉਹ ਤੇ ਖਾਲੀ ਹੱਥੀਂ ਗਏ ਦਿੰਦੇ
ਆਹੋ।
ਪਾਏ ਪਾਏ ਜਿਹੜੇ ਪਾਏ।
ਰਹੇ।
ਆਹੋ।
ਕੱਪੜੇ ਹੋਰ ਵੀ ਬੜੇ ਫੜੀ ਫਿਰਦੀ, ਇਹਦੇ ਹੱਥ ਨਹੀਂ ਸੀ ਲਾਉਣ ਦਿੰਦੀ। ਮੈਂ ਸੋਚਿਆ, ਮੈਂ ਕਿਹਾ ਮਾਤਾ ਇਹ ਆਪਾਂ ਸਾੜ ਦਿੰਨੇ ਆ, 100 ਇਹਦੇ ਚ ਇਨਫੈਕਸ਼ਨ ਹੋ ਗਈ, ਇਹ ਤਾਂ ਹੱਥ ਨਹੀਂ ਸੀ ਲਾਉਣ ਦਿੰਦੀ ਆ। ਫਿਰ ਮੈਨੂੰ ਮੈਂ ਕਿਹਾ ਇਹ ਨਾ ਮੇਰੇ ਨਾਲ ਹੀ ਲੜ ਪਵੇ।
ਫੋਟੋ ਫੜਨੀ ਹੁੰਦੀ
ਹਾਂ, ਅੱਜ ਵੀ ਜਦੋਂ ਮੈਂ ਇਹਨੂੰ ਕਿਹਾ ਨਾ ਮਾਤਾ ਨੂੰ, ਮੈਂ ਕਿਹਾ ਮਾਤਾ ਆ ਜਾ, ਮੈਂ ਤੇਰੇ ਪਿੰਡ ਤੈਨੂੰ ਲੈ ਕੇ ਚੱਲਿਆ ਵਾਂ, ਤੇ ਮੈਨੂੰ ਬਾਅਦ ਚ ਮਿਲੀ, ਪਹਿਲਾਂ ਆਪਦੇ ਅੰਦਰੋਂ ਪੰਡ ਲੈ ਕੇ ਆਈ, ਮੈਨੂੰ ਕਹਿੰਦੀ ਉਹ ਵੀ ਖੜਨੀ ਆ। ਹਾਂ ਮਾਤਾ ਲੈ ਜਾ ਕੱਪੜੇ ਮੈਂ, ਹੈਂ ਕਿਉਂ ਪਾਉਣੇ ਆ ਤੇ ਦੇ ਦੇ ਮੈਨੂੰ।
ਨਹੀਂ ਪਾਉਣੇ ਆ।
ਦੇ
ਮੈਂ ਤਾਂ ਲੈ ਤੈਨੂੰ ਕੱਪੜੇ ਦੇ ਦੇ।
ਹਾਂ
ਛੇਤੀ ਆਈ ਤੇ
ਸ਼ੁਕਰ ਆ,
ਇੰਨੀ ਬੜੀ ਮਿਹਰਬਾਨੀ। ਚਲੋ ਜ਼ਿਆਦਾ ਠੰਡ ਹੋ ਜਾਣੀ ਗਾਂ, ਬੜਾ ਮੁਸ਼ਕਲ ਹੀ ਕੰਮ।
ਬੜਾ ਔਖਾ।
ਹਾਂਜੀ।
ਆ ਸ਼ੌਲ ਵੀ ਕਿਸੇ ਨੇ ਦਿੱਤਾ ਵਾ।
ਸਾਨੂੰ ਇਹੋ ਹੀ ਰਾਤ ਨੇ ਵੀ ਕਿ ਠੰਡ ਦੇ ਵਿੱਚ ਕਈ ਗੱਲਾਂ ਹੁੰਦੀਆਂ ਨੇ, ਸੋਚੀ ਜਾ ਵੀ ਰੋਟੀ ਵੀ ਕਿਤੋਂ ਖਾਧੀ ਕਿ ਨਹੀਂ ਖਾਧੀ।
ਚਲੋ ਸਹੀ ਗੱਲ ਆ।
ਚਾਹ ਦੀ ਬੜੀ ਸ਼ੌਕੀਨ ਹੈ, ਘੜੀ ਮੁੜੀ ਚਾਹ ਮੰਗਣੀ।
ਨਹੀਂ ਆਪਾਂ ਨੂੰ ਨਹੀਂ ਉੱਥੇ ਮਾਸਾ ਵੀ ਨੇ ਵਿਚਾਰੇ ਨੇ ਸਤਾਇਆ।
ਪਰ ਚਲੋ ਟਿਕਾਣੇ ਚਲ ਗਈ ਤੇ ਬਚੀ ਰਹੀ ਹੈ।
ਚਲੋ ਚੰਗੇ ਆ ਉਹੀ ਦੇਖੋ ਮਾੜੇ
ਚੰਗਾ ਮਾਤਾ
ਨਹੀਂ ਨਹੀਂ, ਬਹਿ ਜਾ ਇੱਕ ਮਿੰਟ, ਮੈਂ ਮੁੰਡਾ ਆਉਂਦਾ।
ਮੈਨੂੰ
ਇਹ
ਉਹਨਾਂ ਕੋਲ ਪੁੱਛ ਲੈਣ ਦੇ ਹੁਣ ਖਾਣ
ਹਾਂ, ਇਹ ਵੀ ਤੈਨੂੰ ਸੇਵਾ ਕੀਤਾ ਕਿੰਨੀ ਕੁ ਲੱਗਣੀ ਆ ਕਿ ਨਹੀਂ?
ਨਹੀਂ ਨਹੀਂ, ਉਹ ਕੰਮ ਤੇ
ਹਾਂ, ਸੱਚੇ ਪਾਤਸ਼ਾਹ ਤੁਹਾਨੂੰ ਇੰਨੀਆਂ ਕੁ ਤਰੱਕੀਆਂ ਦਵੇ, ਤੁਹਾਡੇ ਤੋਂ ਸਾਂਭੀਆਂ ਨਾ ਜਾਣ।
ਇਹ ਵੀ ਸੇਵਾ ਬਹੁਤ ਵੱਡੀ ਸੇਵਾ ਇਹੋ ਹੀ ਆ। ਹਾਂ, ਇਹ ਵੀ ਸੇਵਾ ਹੀ ਆ।
ਵਾਹਿਗੁਰੂ। ਕਹਿੰਦੇ ਪਤਾ ਕੀ ਆ, ਆਪਾਂ ਕੋਈ ਹੁਣ ਵੀਰੇ ਦਿਹਾੜੀ ਗਿਆ ਵਾ, ਅੱਜ ਦਿਹਾੜੀ ਗਿਆ ਸੀ, ਦਿਹਾੜੀ ਤੋਂ ਆਇਆ ਨਾ,
ਹਾਂਜੀ।
ਹਾਂਜੀ ਹਾਂਜੀ
ਉੱਥੇ ਗਿਆ, ਉਹ ਵੀਰ ਨੂੰ ਦਿਹਾੜੀ ਦੇ, ਅਗਲਾ ਮਾਲਕ ਦਿਹਾੜੀ ਦਿੰਦਾ ਹੀ ਆ, ਕੋਈ 200 ਰੁਪਇਆ ਦਿੰਦਾ, ਕੋਈ 400, ਮਤਲਬ ਕਿ ਜਿਵੇਂ ਜਿਵੇਂ ਕਿਤੇ ਦਿਹਾੜੀ ਉਵੇਂ ਉਹ ਦਿੰਦਾ।
ਹਾਂਜੀ।
ਹੁਣ ਅੱਜ ਅਸੀਂ ਗੁਰੂ ਘਰ ਆਏ ਆ, ਕਿਉਂਕਿ ਜੇ ਕਿਸੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ, ਠੀਕ ਹੈ ਜੀ। ਅੱਜ ਗੁਰੂ ਸਾਡੇ ਵਾਸਤੇ ਅੱਜ ਇਹ ਤੀਰਥ ਸਥਾਨ ਹੀ ਆ, ਮਤਲਬ ਕਿ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਅੱਜ। ਮੰਨ ਲਓ ਮਾਤਾ ਦਾ ਘਰ ਮਿਲ ਗਿਆ, ਮਾਤਾ ਦਾ ਪਰਿਵਾਰ ਮਿਲ ਗਿਆ, ਅੱਜ ਅਸੀਂ ਇੱਥੇ ਦਿਹਾੜੀ ਆਏ ਆ, ਕੀ ਗੁਰੂ ਮੈਨੂੰ ਦਿਹਾੜੀ ਨਾ ਦਊਗਾ?
ਹਾਂ।
ਉਹਨੇ ਤਾਂ ਇਹੋ ਜਿਹੀਆਂ ਦਿਹਾੜੀਆਂ ਦੇਣੀਆਂ ਜਿਹੜੀਆਂ ਖਤਮ ਨਹੀਂ ਹੁੰਦੀਆਂ, ਠੀਕ ਹੈ ਜੀ। ਸੋ ਇਸ ਕਰਕੇ ਜੇ ਆਪਾਂ ਕੋਈ ਚੰਗਾ ਕਰਦੇ ਆ ਤੇ ਚੰਗਾ ਹੀ ਮਿਲਦਾ ਵਾ, ਰੱਬ ਵਿਆਜ ਲੱਗ ਜੀ ਦਿੰਦਾ।
ਤੁਸੀਂ ਬੇਟੇ ਬੜਾ ਇਹ ਵੀ ਘੁੰਮੇ ਫਿਰੇ, ਪਰ
ਹਾਂਜੀ
ਨਹੀਂ ਹੀ ਗੱਲ ਬਣਦੀ। ਇਹ ਬੜਾ ਘੁੰਮੇ ਫਿਰੇ ਆ, ਇਹ ਤੁਰ ਤੁਰ ਕੇ ਵੇਲੋ ਕਿੱਥੇ ਦੀ ਕਿੱਥੇ ਪਹੁੰਚ ਗਈ।
ਸਹੀ ਗੱਲ ਆ।
ਆ ਚੱਲੀ।
ਇਹਨੂੰ ਕੋਈ ਨਹੀਂ ਪਤਾ ਕਿੱਥੋਂ ਆਈ ਆ, ਕਿੱਥੇ ਗਈ ਆ, ਕੁਝ ਨਹੀਂ ਪਤਾ ਇਹਨੂੰ
ਨਹੀਂ, ਜੇ ਇਹਨੂੰ ਪਤਾ ਹੋਵੇ ਤੇ ਫਿਰ ਵੀਰ ਜੀ ਘਰੋਂ ਕਿਉਂ ਜਾਵੇ ਬੰਦਾ?
ਘਰੋਂ ਕਿਉਂ ਜਾਵੇ।
ਅਸੀਂ ਇਹੋ ਚਾਹੁੰਦੇ ਹਾਂ ਵੀ ਫੇਰ ਨਾ ਕੀ ਬਣੂ।
ਚੱਲ ਜੇ ਆਹੋ।
ਹਾਂ ਮੈਂ ਤਾਂ ਅੱਜ ਹੈ ਨਾ ਵੀ ਸਭ ਤੋਂ ਪਹਿਲਾਂ ਸਵੇਰੇ ਜਾ ਕੇ ਇਹਦਾ ਇੱਥੇ ਨਾਂ ਲਿਖਾ ਲਿਓ, ਐਡਰੈਸ ਲਿਖਾ ਲਿਓ, ਤੇ ਜੇ ਨਿਗਰਾਨੀ ਹੁੰਦੀ ਠੀਕ ਆ, ਤੇ ਨਹੀਂ ਤੇ ਕਿਸੇ ਆਸ਼ਰਮ 'ਚ ਛੱਡ ਦਿਓ।
ਹਾਂਜੀ, ਇਹੋ ਤੇ ਫਿਰ
ਹੁਣ ਵੀਰ ਜੀ ਹਰ ਵਕਤ ਵੀ ਨਾਲ ਕਿਹੜਾ ਬੰਦਾ ਹਨਾ?
ਨਹੀਂ ਰਿਹਾ ਜਾਂਦਾ ਭੈਣੇ, ਨਹੀਂ ਰਿਹਾ ਜਾਂਦਾ,
ਸਾਰਿਆਂ ਨੇ, ਇਹਨਾਂ ਨੇ ਬੱਚਿਆਂ ਨੇ ਵੀ ਕੰਮਾਂ ਕਾਰਾਂ ਤੇ ਜਾਣਾ ਵਾ।
ਜਾਣਾ ਕੰਮਾਂ ਕਾਰਾਂ ਤੇ ਜਾਣਾ।
ਚਾਚੀ ਹੁਣ ਨਾ ਜਾਵੀਂ ਕਿਤੇ। ਆਹੋ।
ਏਦਾਂ ਹੀ ਨਾ ਆ ਅੰਮ੍ਰਿਤਸਰ ਲਾਗੇ ਆ ਗਾਂ ਜਿਹਦੇ ਜੋੜੇ ਫੜਕ ਨਹੀਂ
ਅੱਗੇ ਵੀ ਇਹ ਚਲ ਗਈ ਸੀ ਭਰਾਵਾ, ਅੱਗੇ ਵੀ ਕਿਹੜੇ,
ਭੋਏਵਾਲ ਵਾਲੇ, ਭੋਏਵਾਲੇ ਆ।
ਕੋਈ
ਹਾਂਜੀ
ਹਾਂ, ਉਹਨਾਂ ਕੋਲ ਲਿਆਂਦੀ ਜਾ ਕੇ। ਅੱਗੇ ਵੀ ਉਹਨਾਂ ਕੋਲ, ਉਹਨਾਂ ਵੀ ਸਾਡੇ ਸਾਈਨ ਸੂਨ
ਉੱਥੇ ਨਿਹੰਗਾਂ ਦਾ ਡੇਰਾ ਨਾ ਜਿਹੜਾ,
ਹਾਂਜੀ।
ਕਰਾਏ ਉਹਨਾਂ ਹਾਂ,
ਉਹ ਲੈ ਗਈ ਸੀਗੀ। ਉਹਨਾਂ ਨੇ ਫਿਰ ਫੇਸਬੁੱਕ ਤੇ ਵੀਡੀਓ ਪਾਈ। ਫਿਰ ਇੱਥੇ ਮੇਰੇ ਸਕੂਲ ਚੌਂਕੀਦਾਰ ਸੀਗਾ, ਮੈਂ ਸਕੂਲ ਡਿਊਟੀ ਕਰਦੀ ਸੀ, ਫਿਰ ਉਹਨਾਂ ਨੇ ਮੈਨੂੰ ਵੀਡੀਓ ਦਿਖਾਈ।
ਵੀਡੀਓ ਮੈਂ ਵੀ ਬਣਾਈ, ਮੈਂ ਪਾ ਦੇਣੀ ਸੀ ਜੇ ਹੁਣ ਮਾਤਾ ਲੱਭ ਗਈ ਆ ਪਾਉਣੀ ਤੇ ਮੈਂ ਹੁਣ ਵੀ ਆ, ਪਰ ਮੈਂ ਪਹਿਲਾਂ ਜੇਕਰ ਪਰਿਵਾਰ ਨਾ ਲੱਭਦਾ ਮੈਂ ਫਿਰ ਉਸ ਤਰੀਕੇ ਨਾਲ ਪਾਉਣੀ ਸੀਗੀ।
ਹਾਂਜੀ ਹਾਂਜੀ ਹਾਂਜੀ, ਵੀ ਮਤਲਬ ਕਿ ਮਿਲ ਜੇ।
ਹਾਂ ਹਾਂ, ਇਹਦਾ ਪਰਿਵਾਰ ਲੱਭੀਏ ਹੁਣ ਸਾਨੂੰ।
ਉਹਨਾਂ ਪਾਈ ਸੀ ਵੀਡੀਓ ਤੇ ਫਿਰ ਆਪਣੀ
ਹਾਂਜੀ ਹੁਣ ਸਾਨੂੰ ਵੀਡੀਓ ਦਾ ਇਹ ਫਾਇਦਾ ਵਾ, ਹੁਣ ਮੈਂ ਵੀਡੀਓ ਪਾਉਣਾ ਸੀਗਾ, ਇਸ ਕਰਕੇ ਅੱਜ ਇਹਦਾ ਪਰਿਵਾਰ ਲੱਭਾ।
ਇੱਥੇ ਜਿਹੜੀ ਕੋਠੀਆਂ ਵਾਲਿਆਂ ਦੇ ਵਿੱਚ ਜਾਂਦੀ ਉਹ
ਠੀਕ ਹੈ ਜੀ, ਕਿਉਂਕਿ ਉਹ ਵੀਰ।
ਇਹਨੇ ਵੀਰ ਨੇ ਵੀ ਕਢਾਈ ਆ ਵੀਡੀਓ, ਇਹਨੇ ਕਢਾਈ ਆ, ਅਖਬਾਰ 'ਚ ਵੀ ਕਢਾਇਆ ਵਾ, ਟੀਵੀ ਤੇ ਵੀ ਕਢਾਇਆ।
ਹਾਂਜੀ,
ਹਾਂ।
ਚਲੋ।
ਭਰਾ ਮਿਹਰਬਾਨੀ।
ਤੁਸੀਂ ਵੀ ਬਾਪੂ ਜੀ ਜਾਂਦੇ ਕੰਮ ਤੇ?
ਹਾਂਜੀ।
ਜਾਂਦੇ ਕੰਮ ਤੇ ਤੁਸੀਂ?
ਹਾਂ, ਨਹੀਂ, ਮੈਂ ਇੱਧਰ ਹੀ ਲੱਗ ਗਈ।
ਅੱਛਾ ਅੱਛਾ, ਕੋਈ ਨੀ, ਬਹਿ ਜਾਓ, ਬਹਿ ਜਾਓ।
ਸਬਜ਼ੀਆਂ ਸੁਬਜ਼ੀਆਂ ਦਾ ਜਾਣੀ ਕਿ ਉੱਧਰ ਹੀ ਕੋਠੇ ਲੱਗ ਜਾਂਦੇ।
ਅੱਛਾ ਅੱਛਾ।
ਉੱਧਰ ਸਬਜ਼ੀ ਸੁਬਜ਼ੀ ਇਹ ਵੀ ਉੱਧਰ ਹੀ ਲਾਗੇ ਕਰਦੀ ਕੁਰਦੀ ਰਹਿੰਦੀ ਸੀ ਇੱਧਰ ਹੀ।
ਇਹ ਤਾਂ ਆਪਦਾ ਵੀ ਸਮਝਦੀ ਨਹੀਂ ਵਿਚਾਰੀ, ਨਹਾ ਧੋ ਲੈਂਦੀ ਵੈਸੇ ਆਪਣੇ ਆਪ।
ਪਰ ਆਪਣਾ ਵੀ
ਹਾਂਜੀ ਹਾਂਜੀ, ਪਰ ਰੋਂ ਤੇ।
ਇਹ ਨਹਾ ਲੈਂਦੀ, ਅੱਖ ਵੇਖੀ ਉਹਦੇ।
ਨਹੀਂ, ਪਤਾ ਕੀ ਗੱਲ ਈ ਵੀਰੇ, ਇੱਥੇ ਇਹ ਜਦੋਂ ਉਧਰ ਵਿੱਚ ਉਹ ਬਾਹਰੋਂ ਆਈ ਸੀ ਨਾ, ਸਗੋਂ ਬਾਹਰ ਤੇ ਬਹੁਤ ਵਧੀਆ ਕਿਸੇ ਨੇ ਤਰ੍ਹਾਂ ਨਾਲ ਸਾਂਭਦੀ ਸੀ ਤੇ ਘਰ ਤੇ ਆਪਣੀ ਨਹੀਂ ਰੱਖਦੀ, ਜੜਾਵਾਂ ਜੁੜੀਆਂ ਵੱਧ ਜਾਂਦੀਆਂ ਵਾ,
ਹਾਂਜੀ ਹਾਂਜੀ।
ਆ ਹੁਣ ਦੇ ਤੇ ਨਹਾਤੀ ਧੋਤੀ ਆ।
ਨਹਾਉਂਦੀ ਨਹੁੰਦੀ ਨਹੀਂ ਆ ਤੇ
ਮੈਨੇ ਜਿਹਦਾ ਦਿਮਾਗ ਹੀ ਨਹੀਂ ਕੰਮ ਕਰਦਾ ਹਨਾ, ਉਹ ਵਿਚਾਰੇ ਨੂੰ ਕੀ ਪਤਾ।
ਹਾਂ।
ਹੁਣ ਇਹਦਾ ਜੀ ਕਰਦਾ ਸੀ ਕਿ ਮੈਂ ਆਪਣੇ, ਹੁਣ ਵੇਖੋ ਕਿੰਨੀ ਖੁਸ਼ ਹੋਈ ਆ, ਇਹਦਾ ਜੀ ਕਰਦਾ ਕਿ ਮੈਂ ਧੱਕੇ ਖਾਵਾਂ। ਦਿਮਾਗ ਹੀ ਨਹੀਂ ਜਦੋਂ ਕੰਮ ਕਰਦਾ ਤੇ ਜਦੋਂ ਗੱਡੀ ਦਾ ਸਟੀਅਰਿੰਗ ਹੀ ਨਹੀਂ ਸਹੀ ਚੱਲਦਾ ਤੇ ਗੱਡੀ ਕਿੱਦਾਂ ਚੱਲੂਗੀ?
ਨਹੀਂ, ਬਾਕੀ ਆਪਣਾ ਜਦੋਂ ਨਹਾਵੇ ਉਦੋਂ ਬੰਦਾ ਸ਼ੈਂਪੂ ਸ਼ੈਂਪੂ ਹੱਥ ਤੇ ਪਾ ਲੇ ਵੀ ਲੈ ਤੂੰ ਸਿਰ 'ਚ ਲਾ ਲੂ, ਸ਼ੈਂਪੂ ਲਾ ਲਾ, ਪਾਣੀ ਪਾ ਲਾ।
ਥੋੜੀ ਗਾਈਡੈਂਸ ਦੀ ਲੋੜ ਹੁੰਦੀ ਆ।
ਹਾਂ, ਆ ਹੁਣ ਵੀ ਤੇ ਵੇਖੋ ਵਾਲ ਚੰਗੇ ਭਲੇ, ਕਿੰਨੇ ਤੇਰੇ ਦੇ ਜੜਾਵਾਂ ਵੱਜੀਆਂ ਹੁੰਦੀਆਂ।
ਵੀਰ ਪਤਾ ਨਹੀਂ ਕਿੱਧਰ ਚਲੇ ਗਿਆ।
ਇੱਕ ਮਿੰਟ ਮੈਂ ਕੰਮ
ਅੱਛਾ, ਇਹ ਤੁਹਾਡਾ ਦਿਓਰ ਹੈ।
ਹਾਂਜੀ,
ਕਿੰਨੇ ਬੱਚੇ ਭੈਣ ਤੁਹਾਡੇ?
ਮੇਰੇ ਦੋ ਬੱਚੇ, ਬੇਟੀ ਬੇਟਾ।
ਅੱਛਾ
ਹਾਂਜੀ, ਉਹ ਮੇਰੀ ਬੇਟੀ ਆ 5 ਸਾਲ ਦੀ, ਆ ਮੇਰਾ ਬੇਟਾ ਵੈਲਡਿੰਗ ਦਾ ਕੰਮ ਕਰਦੇ ਆ।
ਅੱਛਾ, ਤੇ ਹਸਬੈਂਡ ਤੁਹਾਡਾ ਕੀ ਕੰਮ ਕਰਦਾ? ਵੈਲਡਿੰਗ ਦਾ। ਦਿਹਾੜੀ ਤੇ ਜਾਂਦੇ ਕਿ ਜਾਂ ਪੱਕਾ ਹੀ?
ਤਨਖਾਹ ਤੇ ਆ ਜਾਂਦੇ। ਹਾਂਜੀ
ਹਾਂ, ਕੀ ਤਨਖਾਹ ਦਿੰਦੇ?
ਹਾਂਜੀ, ਗੁਜ਼ਾਰਾ ਚੱਲੀ ਜਾਂਦਾ।
ਮੈਂ ਸਾਡੀ ਵੀ ਵੈਲਡਿੰਗ ਦੀ ਦੁਕਾਨ ਆ ਨਾ ਮੇਰੇ ਬ੍ਰਦਰ ਦੀ,
ਓਏ ਪਾਓ
ਹਾਂਜੀ ਹਾਂਜੀ।
ਮੈਂ ਤਾਰ ਪੁੱਛਣ ਡਿਆ।
ਕੋ ਬਾਬਾ ਬਾਬਾ।
ਉਹਨਾਂ ਦੀ ਦੁਕਾਨ।
ਹਾਂ, ਚਲ ਕੋਈ ਨਾ, ਫਿਰ ਚੁੱਪ।
ਹਾਂਜੀ।
ਹਾਂਜੀ, ਇਹ ਤੁਹਾਡੇ ਦਿਓਰ ਦਾ ਮੁੰਡਾ ਵੀਰ ਪੱਗ ਵਾਲਾ?
ਹਾਂਜੀ, ਇਹ ਮੇਰੇ ਚਾਚੇ ਸਹੁਰੇ ਜੀ ਦੇ ਬੇਟੇ, ਮੇਰੇ ਦੋਨੋਂ ਦੇ ਆ।
ਪੱਗ ਵਾਲਾ। ਅੱਛਾ ਅੱਛਾ, ਠੀਕ ਹੈ।
ਹਾਂਜੀ, ਆ ਮੇਰੀ ਚਾਚੀ ਸੱਸ ਮੇਰੀ।
ਪੜ੍ਹਦੇ ਬੇਟੇ ਤੁਸੀਂ?
ਨਹੀਂ ਵੀਰ ਜੀ, ਮੈਂ
ਸਟੱਡੀ ਹੋ ਗਈ ਕੰਪਲੀਟ?
ਆਹੋ, ਏਅਰਪੋਰਟ ਲੱਗਾ ਵਾ।
ਮੈਂ ਏਅਰਪੋਰਟ ਜੋਬ।
ਏਅਰਪੋਰਟ ਆ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ।
ਉਹ ਦੁਕਾਨ ਤੇ ਜਾਂਦਾ।
ਠੀਕ ਆ, ਮੈਂ ਜਾਂਦਾ ਰਹਿੰਦਾ ਨਾ ਏਅਰਪੋਰਟ ਤੇ ਕੁੜੀਆਂ ਲੈਣ।
ਉਹ ਦੁਕਾਨ ਤੇ ਲੱਗਾ ਵਾ।
ਅੱਗੇ ਭਰਾ ਇੱਕ ਦਿਨ ਮੇਰੀ ਗੱਡੀ ਟੋ ਕਰ ਲਈ ਉਹਨਾਂ ਤੇਰੇ ਏਅਰਪੋਰਟ ਵਾਲਿਆਂ ਨੇ, ਕਰ ਲੈ ਲਗੇ ਟੋ, ਸਿਰਫ 10 ਮਿੰਟ ਘੜੀ ਦੇ 10 ਮਿੰਟ ਉੱਥੇ ਜਦੋਂ ਆਪਾਂ ਕਰ ਦਿੰਦੇ ਆ, ਉਹਨਾਂ ਦੇ ਲਗੇ ਛੱਡਦੇ ਆ, ਠੀਕ ਹੈ ਜੀ, ਘੜੀ ਦੇ 10 ਮਿੰਟ ਹੋਏ, ਮੈਂ ਸਿਰਫ ਆਪਣੇ ਨੂੰ ਸੀ ਆਫ ਹੀ ਕਰਨ ਗਿਆ ਆਪਣੇ ਭਾਂਜੇ ਨੂੰ, ਆਉਂਦਿਆਂ ਉਹਨਾਂ ਨੇ ਮਾਰ ਲਿਆ ਜਿੰਦਰਾ।
ਹਾਂਜੀ ਹਾਂਜੀ। ਨਹੀਂ, ਇੱਦਾਂ ਕਰਦੇ ਉਹ ਫਾਈਨ
ਮੈਨੂੰ ਕਹਿੰਦੇ 500 ਰੁਪਇਆ ਫਾਈਨ ਭਰ।
ਕਈ ਤਾਂ ਆਪਣੇ ਤੋਂ ਹੁੰਦੇ ਮੋਟੇ ਪਾਉਂਦੇ ਉਹਨਾਂ ਕਈ ਫਾਈਨ ਪਾਉਂਦੇ ਗਿਆ ਹੈਗਾ ਵਾ, ਫਾਈਨ ਹੈਗਾ 500 ਰੁਪਇਆ।
ਹਾਂ, ਬਸ ਫਾਈਨ ਪਾਇਆ ਉਹਨਾਂ ਮੈਨੂੰ।
ਇਹ ਨਾ ਠਰ ਗਿਆ
ਅੱਛਾ
ਮੈਂ ਉਹ ਨਹੀਂ, ਮੈਂ ਅੰਦਰ ਇੰਡੀਗੋ ਏਅਰਲਾਈਨਸ 'ਚ,
ਵਾ ਹੱਥ ਵਿੱਚ ਵੀ।
ਆਹੋ, ਉੱਥੇ ਕੋਠੇ ਤੇ ਹੀ ਨਾ
ਅੱਛਾ
ਇੰਡੀਗੋ ਏਅਰਲਾਈਨਸ
ਲੀੜੇ ਲੂੜੇ ਲਾਏ ਸੀਗੇ।
ਅੱਛਾ, ਇੰਡੀਗੋ।
ਆਹੋ, ਹੁਣ ਇੱਥੇ ਆ ਕੇ ਉੱਥੇ
ਕੀ ਕੀ ਉੱਥੇ ਡਿਊਟੀ ਆਪਣੀ?
ਹਾਂ।
ਆਪਣੀ ਲੋਡਿੰਗ ਕਰਨ ਦੀ ਹੈ ਸਮਾਨ।
ਅੱਛਾ, ਲੋਡਿੰਗ ਕਰਨ ਦੀ ਆ। ਚਲੋ ਵਧੀਆ ਹੈ ਤਾਂ।
ਅੱਗੇ ਵੀ ਇੱਕ ਦੋ ਵੀਰ ਮੈਨੂੰ ਫੋਨ ਲਾਉਂਦੇ ਨੇ, ਉਹ ਵੀ ਏਅਰਪੋਰਟ ਦਾ, ਅੰਮ੍ਰਿਤਸਰ ਏਅਰਪੋਰਟ ਤੇ ਹੀ ਆ।
ਫਲੈਟ 'ਚ ਸਮਾਨ ਦੇ ਲੋੜ।
ਅੱਛਾ, ਕੀ ਦਿੰਦੇ ਹੋ ਪੇ ਕੀ ਦਿੰਦੇ?
ਇਹ 12,000।
12-13 ਹਜ਼ਾਰ।
ਹਾਂਜੀ, 12-13,000 ਪੰਜ ਪੰਜ।
ਇਹ ਕੁੱਲੀ ਵਾਲੇ ਤੋਂ ਜ਼ਿਆਦਾ ਨਹੀਂ ਬਣਾਉਂਦੇ? ਕੁੱਲੀ ਵਾਲੇ, ਕੁੱਲੀ ਵਾਲੇ ਹੁੰਦੇ ਨੇ ਜਿਹੜੇ ਉਹ ਪੈਸੇ ਲੈਂਦੇ ਹੁੰਦੇ ਆ ਕਸਟਮਰ ਤੋਂ।
ਹੈ। ਉਹ ਵੀ ਉਹ 'ਚ ਲੈ ਜਾਂਦੇ ਸੀ।
ਅੱਛਾ ਅੱਛਾ
ਉਹ 'ਚ ਲੈ
ਟਿੱਪ ਦਿੰਦੇ ਜਿਹੜੇ।
ਅੱਛਾ, ਟਿਪ ਦਿੰਦੇ ਤੁਸੀਂ ਤੇ ਗਾਂਹ ਦੇਣਾ ਹੁੰਦਾ ਨਾ, ਮਤਲਬ ਕਿ ਜਹਾਜ਼ ਤੇ ਲੋਡ ਕਰਨਾ ਹੁੰਦਾ।
ਟਿਪ ਦੇ ਦਿੰਦੇ ਆ। ਹਾਂਜੀ।
ਅੱਛਾ ਗਾਂਹ, ਅੱਛਾ ਅੱਛਾ, ਬਸ ਠੀਕ ਆ।
ਉਹ ਵੀ ਕੰਮ ਆਪਣਾ ਹੀ ਆ ਤੇ ਉਹ ਵੀ ਆਪਣਾ ਹੀ ਆ ਉਹ।
ਇਹ ਵੀ ਉੱਦਾਂ ਇਹ ਵੀ ਮਿਹਨਤ ਵਧੀਆ ਵਾ।
ਹਾਂਜੀ, ਹਾਂਜੀ, ਉਹ ਵੀ ਕੰਮ ਕਰਦਾ।
ਹਾਂ, ਜੇਕਰ ਦੇ ਦੇ ਗੋਰਾ 150 ਡਾਲਰ ਤੇ ਮਹੀਨਾ ਬਣ ਜਾਂਦਾ।
ਹਾਂਜੀ, ਹਾਂਜੀ, ਉਹ ਦੇ ਜਾਂਦੇ ਵਾਧੂ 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 ਦੇ ਜਾਂਦੇ, ਦੇ ਜਾਂਦੇ ਕਿੰਨੇ ਦੇ ਉਹ ਬੰਦੇ ਦੇ ਕਿੰਨੇ ਬਣ ਜਾਂਦੇ।
ਉਹ ਦੇ ਹੀ ਜਾਂਦੇ ਨੇ ਗੋਰੇ ਗਾਰੇ ਦੇ ਹੀ ਜਾਂਦੇ ਆ, ਪੰਜਾਬੀ ਆ। ਹਾਂ, ਚਲੋ ਵਧੀਆ ਆ, ਪੇ ਨਾਲ ਉਹ ਜ਼ਿਆਦਾ ਵਧੀਆ ਹਨਾ।
ਹਾਂਜੀ।
ਸਭ ਤਰ੍ਹਾਂ ਮਿਹਨਤ ਆ।
ਉਹ ਰੋਟੀ ਮੰਗਦੀ।
ਹਾਂ ਹਾਂ।
ਰੋਟੀ ਹੈ ਸੱਚ।
ਉਹ ਵੀ ਉਹ ਲੱਗੀਆਂ ਘੋਟਣ, ਸਾਗ ਲੱਗੀਆਂ ਹੈ ਘੋਟਣ।
ਭਾਜੀ ਹੋਣਾ ਵਾਸਤੇ ਬਣਾਉਣੀ ਰੋਟੀ।
ਨਹੀਂ ਨਹੀਂ, ਪਹਿਲੇ ਮੈਂ ਜਾਣਾ ਵਾ, ਉਹ ਤੇ ਮੈਂ ਹੁਣ ਵੀਰੇ ਨੂੰ ਨਿਕਲਣ ਲੱਗ ਪਿਆ, ਮੈਂ ਪਿੰਡ ਜਾਣਾ।
ਚੱਕੀ ਦਾ ਨਾ ਕੰਮ ਥੋੜਾ ਗਿਆ ਦੋ ਆ ਚੌਂਕ ਤੱਕ ਗਿਆ ਦੂਰ ਨਹੀਂ।
ਪਤਾ ਨਹੀਂ ਕਿਹਨਾਂ ਚਲੇ ਆ।
ਅਸੀਂ ਤਾਂ ਮਨ ਦੇ ਵਿੱਚ ਸੋਚ ਗਏ ਆ ਵੀ ਜਿਹੜੀ ਨਹੀਂ ਕਿਸੇ ਨੇ ਦੀਦੀ ਨਹੀਂ ਤੇ ਆਸ ਹੀ ਲਾਤੀ ਮਨ।
ਹਾਂ, ਵੀ ਨਹੀਂ ਜਾਣੀ, ਆਸ ਹੀ ਲਾਤੀ ਸੀ।
ਅੱਜ ਤੇ ਬਿਲਕੁਲ ਮਨ ਲਾਈ ਤੇ ਮੁੰਡਾ ਦਾ ਇੱਕ ਵਾਰੀ ਸਵੇਰੇ ਸਾਡਾ ਆਇਆ ਨਾ, ਕਹਿੰਦਾ ਇੱਕ ਵਾਰੀ ਇੱਧਰ ਵੇਖਦੇ ਨੇ ਸਵੇਰੇ ਕਿਤੇ।
ਹਾਂ। ਅੱਛਾ
ਸਾਨੂੰ ਨਾ ਮਜੀਠਾ ਰੋਡ ਤੋਂ ਇੱਧਰ ਗਾਂਹ ਕਿਸੇ ਨੇ ਐਵੇਂ ਕਹਿ ਦਿੱਤਾ ਤੇ ਉੱਥੇ ਵੇਖਿਆ।
ਨੰਗਲੀ ਭੱਠਾ ਨਾ ਆਂਦੇ ਉੱਥੇ ਮਤਲਬ ਕਿ ਕਿਸੇ ਨੇ ਗੱਡੀ ਚੋਂ
ਅੱਛਾ।
ਕਹਿੰਦੇ ਕੋਈ ਗੱਡੀ ਤੋਂ ਉਤਾਰ ਕੇ ਗਿਆ ਸੀ,
ਉਤਾਰੀ ਆ।
ਹਾਂ
ਹਾਂਜੀ, ਆਪਾਂ
ਉੱਥੇ ਭੱਜੇ ਤੜਕੇ ਹੀ।
ਹਾਂ, ਨੰਗਲੀ ਭੱਠਿਆ ਮੇਰਾ ਤਾਇਆ ਘਰੇ ਦਾ ਉੱਥੇ।
ਬੜਾ ਮਤਲਬ ਕਿ ਗਏ ਸਾਰੇ। ਹਾਂਜੀ, ਤੇ ਪਰ ਨਹੀਂ।
ਅੱਛਾ,
ਆਈ ਉਹ ਇਹਦੇ ਪੇਕੇ ਆ ਨਾ ਮਜੀਠਾ ਰੋਡ ਪੰਡੋਰੀ।
ਪੰਡੋਰੀ।
ਪੰਡੋਰੀ ਇੱਥੇ ਅੰਮ੍ਰਿਤਸਰ ਲੱਗੇ ਆ?
ਹਾਂਜੀ, ਆਹ ਮਟਾਈ ਦੇ ਬਾਈਪਾਸ ਤੇ
ਹਾਂਜੀ, ਆ ਪੰਡੋਰੀ ਬਰਾਚ।
ਅੱਛਾ, ਪੰਡੋਰੀ ਬੜਾ। ਅੱਛਾ।
ਇਹਦੇ ਪੇਕੇ ਦੇ ਕਿਸੇ ਇੱਥੇ ਕਿਤੇ ਕਿਸੇ ਕੋਲ ਚਾਹ ਚੂਹ ਪੀਤੀ ਹੋਵੇ ਨਹੀਂ ਪਤਾ।
ਹਾਂਜੀ।
ਉਹ ਕਹਿੰਦੇ ਆਈ ਜ਼ਰੂਰੀ ਇਹਦੀ ਆਦਤ ਹੈ 10 ਰੁਪਏ ਮੰਗਣ ਦੀ।
ਅੱਛਾ,
ਇਹ 10 ਰੁਪਏ ਮੰਗਦੀ ਆ, ਉਹਦੇ 10 ਰੁਪਏ ਮੰਗਦੀ, ਚਾਹ ਪੀ ਕੇ ਗਈ ਹੈ।
ਜਿਵੇਂ ਇਹ ਪੈਸੇ ਮੰਗਦੀ ਹੁੰਦੀ ਚੌਂਕ ਚੋਂ
ਹਾਂ
ਇਹ ਤੇ ਚੌਂਕ 'ਚ ਨਹੀਂ ਜਾਣਾ ਇਹਨੇ ਕਿਤੇ, ਪੈਸੇ ਨਹੀਂ ਮੰਗਣੇ, ਚੌਂਕ ਤੋਂ ਨਹੀਂ ਮੰਗਣੇ ਕਿਸੇ।
ਵੀ ਆ। ਹਾਂ ਹਾਂ।
ਜਿੱਧਰ ਇੱਧਰ ਅਸੀਂ ਕੰਮ ਕਰਦੇ ਨਾ ਇਹਨਾਂ ਕੋਲੋਂ, ਤੇ ਉਹ ਅੱਜ ਤੋਂ ਨਹੀਂ, 20 ਸਾਲ ਤੋਂ ਹੀ ਜਾਣਦੇ ਆ।
ਹਾਂ, ਜਿੱਧਰ ਆਪਣੇ ਘਰਾਂ 'ਚ।
ਹਾਂਜੀ, ਵੀ ਉਹਨਾਂ ਨੂੰ ਪਤਾ ਵੀ ਨਹੀਂ ਦਿਮਾਗੀ ਸੀ।
ਹੁਣ ਮੇਰੇ 30 35 ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਠੀਕ ਹੈ।
ਹਾਂਜੀ
ਤੇ ਵੱਡਾ ਮੁੰਡਾ ਮੇਰਾ 32 ਸਾਲਾਂ ਦਾ ਹੋ ਗਿਆ। ਤੇ ਇਹ 10 ਰੁਪਏ ਤੋਂ ਵੱਧ ਨਹੀਂ ਮੰਗਣੇ ਚਾਹੀਦੇ। ਜੇ ਮੰਗਣੇ ਆ ਤੇ 10 ਰੁਪਏ ਮੰਗਣੇ, ਵੱਧ ਨਹੀਂ ਮੰਗਣੇ। ਤੇ ਜਾਂ ਚਾਹ ਖਾਣੀ ਪਿਆ। ਤੇ ਸਾਨੂੰ ਉੱਥੇ ਯਕੀਨ ਜਿਹਾ ਹੋ ਗਿਆ ਕਿ ਸ਼ਾਇਦ 10 ਰੁਪਏ ਜਿਹੜੇ ਮੰਗਦੀ ਆ ਤੇ ਹੋ ਸਕਦਾ ਇਹ ਆਈ ਹੋਵੇ ਇੱਧਰ।
ਹਾਂਜੀ।
ਪਰ ਅਸੀਂ 2 ਦਿਨ ਜਾਂਦੇ ਰਹੇ ਉੱਧਰ, ਬੜਾ ਘੁੰਮਦੇ ਰਹੇ, ਪਰ ਨਹੀਂ।
ਹੁਣ ਸਵੇਰੇ ਫੇਰ ਬਣਾਇਆ ਪ੍ਰੋਗਰਾਮ, ਚੱਲ ਇੱਕ ਲੰਮਾ ਚੱਕਰ ਲਾ ਲਈਏ।
ਹਾਂ, ਤੇ ਭੈਣੇ ਔਖਾ ਹੀ ਆ ਹਨਾ, ਦਿਹਾੜੀ ਵਿਚਾਰੇ ਜਾਂਦੇ ਆ ਹਨਾ, ਫਿਰ ਉੱਥੋਂ ਵੀ ਕੰਮ ਤੋਂ ਵੀ ਰੁਕਣਾ ਪੈਂਦਾ, ਜਿਹੜੀ ਕਮਾਈ ਕਰਦੇ ਆ ਉਹ ਇੱਧਰ ਲੱਗ ਜਾਂਦੀ ਹੈ, ਪਰਿਵਾਰ ਵੀ ਪਾਲਣਾ।
ਪਰ ਹੁਣ ਇਹਨੇ ਰਾਤ ਨੂੰ, ਇਹਨੇ 10 ਵਜੇ ਆਉਣਾ ਸੀ ਰਾਤ ਨੂੰ ਕਾਕੇ ਨੇ ਤੇ ਮੈਂ ਉਹਨਾਂ ਨੂੰ ਫੋਨ ਕਰਕੇ ਕੋਈ
ਵੀਰ ਨੇ।
ਉਹ ਹੈ ਜੀ 11 ਤੋਂ ਮਤਲਬ ਕਿ 9:30 ਵਜੇ ਤੱਕ ਡਿਊਟੀ, ਘਰ ਆਉਂਦੇ ਆਉਂਦੇ 10 ਵੱਜ ਜਾਂਦੇ ਆ।
ਗਮ ਬਹੁਤ ਕਰਨ ਡਿਆ ਸੀ।
ਹਾਂ, ਫਿਰ ਘਰੇ ਆਣ ਕੇ ਫਿਰ ਮੰਨ ਲਓ ਜਿਹੜਾ ਕਮਾ ਕੇ ਲੈਂਦਾ।
ਮੈਟਰੋ ਆ ਨਾ ਉਹ ਸ਼ੂਗਰ
ਹਾਂ, ਮੈਟਰੋ ਸਾਹਮਣੇ।
ਤੇ ਮਨ 'ਚ ਬਹੁਤ
ਮਿਲ ਦੇ ਸਾਹਮਣੇ।
ਹਾਂਜੀ,
ਲਾਉਣਾ ਚੰਗੀ ਭਲੀ ਸਵੇਰੇ ਹੀ ਇਹਨੂੰ ਏਦਾਂ ਸੋਕੀ ਗਿਆ।
ਵੀ ਉਹ ਹੁੰਦਾ ਹੀ ਆ ਵੀ।
ਤੂੰ ਜਾਣਾ ਨਹੀਂ ਹੁਣ ਕਿਤੇ ਵੀ, ਵੇਖ ਲਾ ਫਿਰ ਅੱਗੇ ਤੋਂ ਹੁਣ ਆਪੇ
ਹਾਂ,
ਹੈਲੋ।
ਮੈਂ ਆਪੇ ਹੋ ਆਊਂ ਜਿੱਥੇ ਜਾ।
ਹੈਲੋ, ਹਾਂਜੀ ਭਾਜੀ। ਹਾਂਜੀ ਭਾਜੀ, ਉਹ ਘਰੇ ਗਿਆ ਮਾੜਾ ਜਿਹਾ ਬਾਜ਼ਾਰ ਨੂੰ, ਆਂਦਾ ਤੇ ਕਰਾ ਦਿੰਦੇ।
ਕੌਣ ਹੈ?
ਹਾਂਜੀ, ਉਹਦਾ ਉਹ ਆ ਸਾਰੇ।
ਕੰਮ ਵਾਲੇ ਹੁੰਦੇ ਨਾ।
ਹਾਂਜੀ।
ਕੀਤਾ 10 ਮਿੰਟ ਅੱਧੇ ਘੰਟੇ ਦੀ ਛੁੱਟੀ ਲੈ ਕੇ ਆਊਗਾ, ਘੰਟੇ ਕੁ ਦੀ ਛੁੱਟੀ ਲੈ ਕੇ ਆਊ ਵਿਚਾਰਾ।
ਉਹ ਕੋਠੇ ਤੇ ਹੋਣਾ ਨਾ ਉਹ।
ਨਾ ਭੈਣੇ, ਕੰਮ ਤੇ ਵੀ ਨਹੀਂ ਜੀ ਲੱਗਦਾ ਕੰਮ ਕਾਰ ਵਾਲੇ ਬੰਦੇ ਦਾ। ਜਿਹੜਾ ਮੇਰੇ ਨਾਲ ਕੋਈ ਵਿਹਲਾ, ਉਹਨੇ ਤੇ ਚੱਲ ਵੀ ਉਹਨੇ ਆਣਾ ਵੀ ਚੱਲ ਘਰੇ ਵੀ ਵਿਹਲਾ ਰਹਿਣਾ।
ਮੈਂ ਮਤਲਬ ਕਿ ਭਾਜੀ ਇੰਨਾ ਜ਼ਿਆਦਾ ਕਰਦੀ ਨਾ ਕਿ ਮੈਂ ਨਹੀਂ ਆਈ, ਮੇਰੀ ਸੱਸ ਚੰਗੀ ਭਲੀ ਹੋਵੇ, ਜ਼ਿਆਦਾ ਨਹੀਂ, ਮੇਰਾ ਬੱਚੇ ਹੀ ਪੜ੍ਹੇ, ਮੈਂ ਕੰਮ ਤੇ ਕਰਾਂ।
ਕਰ ਲੈਂਦੀ ਸੀ ਬੱਚਾ।
ਹਾਂਜੀ, ਮੇਰੀ ਬੇਟੀ ਨੂੰ ਬਹੁਤ ਖਿਡਾਇਆ ਵਾ, ਬਹੁਤ ਜ਼ਿਆਦਾ।
ਅੱਛਾ,
ਹੁਣ ਜੇ ਜਾਣੀ ਕਿ ਹੁਣ ਜ਼ਿਆਦਾ ਹੋ ਗਏ ਸੀਗੇ।
ਚੱਲ ਤੁਸੀਂ ਘਰੇ ਜਿਵੇਂ ਹੁਣ ਬੱਚੇ ਆ ਤੁਹਾਡੇ, ਨਿੱਕੇ ਨਿੱਕੇ ਬੱਚੇ ਆ ਹਨਾ, ਤੁਸੀਂ ਉਹਨਾਂ ਦਾ ਵੀ ਧਿਆਨ ਰੱਖਦੇ ਆ।
ਹਾਂਜੀ।
ਤੁਸੀਂ ਤੇ ਘਰੇ ਰਹਿੰਦੇ, ਤੁਸੀਂ ਇਹਨੂੰ ਬਾਹਰ ਅੰਦਰ ਘੱਟ ਹੀ ਜਾਣ ਦਿਆ ਕਰੋ।
ਭਾਜੀ ਭਾਵੇਂ ਗੋਲੀ ਵੀ ਪੈ ਜਾਂਦੇ ਨਾ ਜਦੋਂ ਕਿਤੇ ਰੋਣ ਇਹ ਇਹਨਾਂ ਦਾ ਨਾ ਜਾਣੀ ਕਿ ਪੰਗਾਰੇ ਵਾਲਾ ਹਿਸਾਬ ਆ, ਜਿਵੇਂ ਪੰਗਾਰਾ ਪੁੰਗਰਾ ਨਾ, ਉਵੇਂ ਇਹਨਾਂ ਦੇ ਦਿਮਾਗ।
ਹੈਂ, ਫਿਰ ਰੌਲਾ ਪਾਉਣ ਲੱਗ ਪੈਂਦੀ, ਫਿਰ ਕਾਹਲੀ ਪੈਣ ਲੱਗ ਪੈਂਦੀ। ਹੂੰ, ਫਿਰ ਇਹਨੇ ਕਾਹਲੀ ਪੈਣ ਲੱਗ ਪੈਣਾ ਇਹਨੇ।
ਹਾਂ, ਜਾਣੀ ਕਿ ਹੁਣ ਮੌਸਮ ਜਿਵੇਂ ਵੈਦਰ ਸੈੱਟ ਹੋ ਗਿਆ ਵਾ, ਇਹ ਠੀਕ ਆ, ਜਦੋਂ ਵੈਦਰ ਚੇਂਜ ਹੁੰਦਾ ਫਿਰ।
ਹੂੰ, ਜਦੋਂ ਚੇਂਜ ਹੋਣਾ ਉਦੋਂ ਮੇਰੇ ਨਾਲ ਵੀ ਏਦਾਂ, ਮੈਂ ਵੀ ਬਿਮਾਰ ਰਿਹਾ ਨਾ, ਮੇਰੇ ਨਾਲ ਵੀ ਏਦਾਂ ਹੁੰਦਾ।
ਹਾਂਜੀ।
ਕੱਟ ਲਾ, ਜਾਣ ਲੱਗੇ ਬਣਾ ਲਾਂਗੇ ਬਹੁਤਾ।
ਮੇਰੀ ਗੱਲ ਵੀਰ, ਜਿਹੜੀ ਮੈਂ ਕਹੀ ਹੈ ਨਾ ਆਹ ਲਿਖਣ ਵਾਲੀ, ਇਹ ਜ਼ਰੂਰ ਮੇਰੇ ਧਿਆਨ ਨਾਲ ਮੇਰਾ ਵੀਰ ਕਿਸੇ ਟੈਟੂ ਵਾਲੇ ਤੋਂ ਜਾ ਕੇ ਨਾ ਮੇਰਾ ਵੀਰ ਇਹ ਬਣਾ ਲਈ। ਤੇ ਹਾਂਜੀ, ਚਲੋ ਵਾਹਿਗੁਰੂ ਮਿਹਰ ਕਰੇ ਵੀ ਮਾਤਾ ਆਪਾਂ ਲੱਭ ਗਈ ਹੈ ਨਾ। ਕਈ ਵਾਰੀ ਕੋਈ ਧਿਆਨ ਹੀ ਨਹੀਂ ਹੁੰਦਾ ਜੀ, ਉਹ ਹੱਥ ਦੇ ਲਿਖਿਆ ਹੋਣਾ ਨਾ। ਇਹ ਜ਼ਰੂਰ ਐਡਰੈਸ ਜ਼ਰੂਰ ਲਿਖਾ ਦਿਓ, ਇੱਥੇ ਗੁੱਟ ਤੇ ਲਿਖਾਇਓ, ਇੰਸਟਾ ਨਾਲ ਲਿਖਾਇਓ। ਹਾਂ, ਫਿਰ ਮੈਂ ਵਾਹਿਗੁਰੂ ਮਿਹਰ ਨਾਲ ਫਿਰ ਜੇ ਅਵਲ ਤੇ ਗਵਾਚ ਦੀ ਗਵਾਚੀ ਨਾ, ਤੇ ਜੇ ਗਵਾਚ ਗਈ ਤਾਂ ਅਗਲਾ ਕੋਈ ਨਾ ਕੋਈ ਨੰਬਰ ਵੇਖ ਕੇ ਤੇ ਦੇ ਦੂਗਾ।
ਆਵਾਜ਼ ਨਹੀਂ ਸੁਣਨੀ।
ਹੋਰ ਜਿਵੇਂ ਜਿਵੇਂ ਇਹਨੂੰ ਕੰਮ ਹੁੰਦਾ ਜਾਣਾ ਨਾ, ਇਹ ਹੋਰ ਬਿਮਾਰ ਹੋਈ ਜਾਣਾ।
ਫੋਟੋ ਦਿਖਾਂਦੀ ਆ ਇਧਰ ਲਾ ਭਾਵੇਂ।
ਜਿਹੜੇ ਬਿਮਾਰ ਹੋਏ ਉਹਨਾਂ ਨੂੰ ਘਰ ਕੋਲ ਸਭ ਕੁਝ ਹੁੰਦਾ ਦਿਮਾਗ ਤੇ।
ਲੱਗਾ ਰਾਹ ਰਾਹ ਤੁਹਾਨੂੰ ਲੱਭਦੀ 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 ਗਾਂਹ ਗਾਂਹ।
ਹੁਣ ਕਿਉਂ ਤੇ ਜਦੋਂ ਮੈਂ ਮਿਲਿਆ ਦੁਕਾਨ ਤੇ ਇਹ ਗੱਡੀ ਦੇ ਮਗਰ ਨਹੀਂ ਜਾਂਦਾ ਪਤਾ ਹੀ ਨਹੀਂ ਆਈ। ਚਲੋ ਚੰਗਾ ਬਾਬਾ ਜੀ, ਚੰਗਾ ਜੀ,
ਬਹੁਤ ਮਿਹਰਬਾਨੀ ਭਾਈ ਤੁਹਾਡੀ। ਚੰਗਾ ਵੀ
ਚੰਗਾ ਵੀਰੇ, ਚੰਗਾ ਬੀਬੀ।
ਚੰਗਾ ਬਾਪੂ ਜੀ।